ਤਾਂ ਲੁਧਿਆਣਾ ਦੇ ਹਲਕਾ ਸਾਹਨੇਵਾਲ ਵਿਖੇ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਅਤੇ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ ਇੱਕ ਹੋਣ ਦਾ ਫੈਸਲਾ ਲਿਆ ਗਿਆ ਹੈ। ਤਾਂ ਦੋਵਾਂ ਵੱਲੋਂ ਆਗਾਮੀ ਚੋਣਾਂ ਨੂੰ ਲੈ ਕੇ ਤਿਆਰੀ ਕੀਤੀ ਜਾ ਰਹੀ ਹੈ ਤੇ ਇਕਜੁੱਟ ਹੋਣ ਦਾ ਫੈਸਲਾ ਕੀਤਾ ਹੈ, ਜਿਸ ਨੂੰ ਲੈ ਕੇ ਅੱਜ ਸਿੰਘ ਨੇ ਬਿਨਾਂ ਕਿਸੇ ਸ਼ਰਤ ਪਾਰਟੀ ਵਿੱਚ ਸ਼ਾਮਿਲ ਹੋਣ ਦਾ ਫੈਸਲਾ ਲਿੱਤਾ ਹੈ ਤੇ ਕਿਹਾ ਕਿ ਸਾਡੇ ਸਾਰਿਆਂ ਦੇ ਸਾਂਝੇ ਲੀਡਰ ਅੰਮ੍ਰਿਤਪਾਲ ਹੋਣਗੇ। ਇਸ ਮੌਕੇ ਉੱਤੇ ਫਰੀਦਕੋਟ ਤੋਂ ਐਮ.ਪੀ ਸਰਬਜੀਤ ਸਿੰਘ ਖਾਲਸਾ ਦੇ ਨਾਲ ANB ਨਿਊਜ਼ ਦੇ ਸੰਵਾਦਦਾਤਾ ਅਰਵਿੰਦ ਸਿੰਘ ਨੇ ਖਾਸ ਗੱਲਬਾਤ ਕੀਤੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਸਾਹਨੇਵਾਲ ਗੁਰਦੁਆਰਾ ਰੇੜੂ ਸਾਹਿਬ ਖੜੇ ਆ ਤੇ ਇੱਥੇ ਰੇੜੂ ਸਾਹਿਬ ਕਹਿੰਦੇ ਨੇ ਪੰਥ ਬਚਾਓ ਪੰਜਾਬ ਬਚਾਓ ਨੂੰ ਲੈ ਕੇ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ। ਉਸ ਬੈਠਕ ਵਿੱਚ ਅਕਾਲੀ ਦਲ ਵਾਰਸ ਦੇ ਸਾਰੇ ਕਾਰਜਕਰਤਾ ਤੇ ਸਾਰੇ ਕੈਂਡੀਡੇਟ ਸ਼ਮੂਲੀਅਤ ਕੀਤੀ ਹੈ। ਤੁਹਾਨੂੰ ਦੱਸਦੀ ਹੈ ਕਿ ਇੱਥੇ ਲੋਕ ਸਭਾ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਵੀ ਸਾਡੇ ਨਾਲ ਜੁੜੇ ਹੋਏ ਨੇ। ਇਹਨਾਂ ਨੂੰ ਪੁੱਛਦੇ ਆ। ਸਰ ਸਰਬਜੀਤ ਜੀ, ਅੱਜ ਬੈਠਕ ਹੋਈ ਹੈ, ਬੈਠਕ 'ਚ ਕੀ ਮੰਥਨ ਕੀਤਾ ਗਿਆ?
ਅੱਜ ਉਰੇ ਸਾਹਨੇਵਾਲ ਵਿਖੇ ਗੁਰਦੁਆਰਾ ਰੇਰੂ ਸਾਹਿਬ ਵਿਖੇ ਨਾ ਅੱਜ ਸ਼੍ਰੋਮਣੀ ਅਕਾਲੀ ਦਲ ਫਤਿਹ ਦਾ ਰਲੇਵਾਂ ਹੋਇਆ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਵਿੱਚ, ਤੇ ਪਾਰਟੀ ਨੂੰ ਬਹੁਤ ਬਲ ਮਿਲਿਆ ਹੈ। ਉਹਨਾਂ ਦੀ ਸਾਰੀ ਜਥੇਬੰਦੀ ਜਸਕਰਨ ਸਿੰਘ ਕਾਹਨ ਸਿੰਘ ਵਾਲਿਆਂ ਦੀ ਨੂੰ ਬਣਦਾ ਮਾਣ ਸਤਿਕਾਰ ਮਿਲੇਗਾ।
ਸਰ, ਇੱਕ NSA ਖਤਮ ਹੋਈ ਹੈ ਕੁਛ ਤੇ ਇਹ ਪਤਾ ਲੱਗਾ, ਕਿਸ ਤਰ੍ਹਾਂ ਇਸ ਨੂੰ ਤੁਸੀਂ ਦੇਖਦੇ ਹੋ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ NSA ਲਾਈ ਗਈ ਸੀ ਉਹੀ ਗਲਤ ਸੀ। ਚਲੋ ਫੇਰ ਵੀ ਜੋ ਸਰਕਾਰ ਨੇ ਜ਼ਬਰਦਸਤੀ ਕੀਤੀ, ਧੱਕਾ ਕੀਤਾ, ਉਹਦੇ ਵਿੱਚ ਹੁਣ ਮਤਲਬ ਇਹ ਸੱਤਾਂ ਤੇ ਹਟਾ ਦਿੱਤੀ ਗਈ ਹੈ, ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਵੇਗਾ। ਪਰ ਜਿਹੜੇ ਤਿੰਨ ਹੈ, ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਚਾਚਾ ਜੀ ਤੇ ਉਹਨਾਂ ਦੇ ਜਿਹੜੇ ਪੱਪਲਪ੍ਰੀਤ ਸਿੰਘ ਹੈ ਤੀਜੇ ਜਣੇ, ਉਹ ਨੂੰ ਨਹੀਂ ਹਟਾਈ ਗਈ।
ਅੰਮ੍ਰਿਤਪਾਲ ਜੀ ਦੀ ਛੁੱਟੀ ਮਨਜ਼ੂਰ ਕਰ ਲਈ ਹੈ, ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮਨਜ਼ੂਰ ਕਰ ਲਈ ਹੈ ਛੁੱਟੀ ਕਿਹੜੀ?
ਹਾਂਜੀ, ਉਹਨਾਂ ਨੇ ਛੁੱਟੀ ਲੋਕ ਸਭਾ 'ਚ।
ਉਹ ਤਾਂ ਵੈਸੇ ਤਾਂ ਜੀ ਇਹ ਉਹਨਾਂ ਨੂੰ ਅਟੈਂਡ ਕਰਨ ਦੇਣਾ ਚਾਹੀਦਾ ਸੀ ਲੋਕ ਸਭਾ, ਹੈ ਨਾ, ਚਾਹੇ ਉੱਥੇ ਆਪਣੀ ਕਸਟਡੀ 'ਚ ਰੱਖਦੇ ਦੇਣੇ, ਉਹ ਅਟੈਂਡ ਕਰ ਸਕਦੇ। ਇਹ ਮਤਲਬ ਚੰਗਾ ਹੁੰਦਾ ਜੇ ਉਵੇਂ ਕਰਦੀ ਸਰਕਾਰ। ਇਹ ਵੀ ਚਲੋ ਠੀਕ ਹੈ, ਹੁਣ ਐਟਲੀਸਟ ਉਹਨਾਂ ਨੇ ਉਹਨਾਂ ਦੀ ਛੁੱਟੀ ਤਾਂ ਐਕਸੈਪਟ ਕੀਤੀ ਨਾ ਬਈ, ਨਹੀਂ ਤਾਂ ਕੱਲ੍ਹ ਨੂੰ ਰੌਲਾ ਪਾ ਦਿੰਦੇ ਜੀ ਇਹ ਨਹੀਂ ਆਏ 60 ਦਿਨ ਅਸੀਂ ਡਿਸਮਿਸ ਕਰਾਂਗੇ ਮੈਂਬਰਸ਼ਿਪ। ਚਲੋ ਉਸ ਤੋਂ ਬਚਾਅ ਹੋ ਗਿਆ, ਮਹਾਰਾਜ ਦੀ ਮਿਹਰ ਹੈ।
ਖੜਗੇ ਸਾਹਿਬ ਨੂੰ ਥੋਪਿਆ ਗਿਆ ਹੈ, ਕਈ ਜਿਹੜੇ ਪੰਥਕ ਲੇਖਕ ਨੇ ਇਸ ਚੀਜ਼ ਨੂੰ ਲੈ ਕੇ ਇਤਰਾਜ਼ ਕਰ ਰਹੇ ਨੇ, ਤੁਸੀਂ ਇਸ ਦ੍ਰਿਸ਼ਟੀਕੋਣ ਨਾਲ ਦੇਖਦੇ ਹੋ?
ਤੁਸੀਂ ਦੇਖਿਓ ਜੀ, ਜਦੋਂ ਇਹਨਾਂ ਨੂੰ ਲਾਹਿਆ ਜਾਊਗਾ ਉਦੋਂ ਵੀ ਸਾਰੇ ਨੇ ਇਤਰਾਜ਼ ਕਰਨਾ ਹੈ।
ਇਹ ਆਪਣੀਆਂ ਮਰਜ਼ੀਆਂ ਕਰਦੇ ਆ, ਇਹਦੇ ਵਿੱਚ ਕੋਈ ਕਾਨੂੰਨ ਕਾਇਦਾ, ਮਤਲਬ ਕਾਨੂੰਨ ਤਾਂ ਨਹੀਂ ਵੀ ਕੋਈ ਹੈ ਹੀ ਨਹੀਂ, ਕੋਈ ਸਿਸਟਮ ਬਣਿਆ ਹੋਇਆ ਵੀ ਕਿਵੇਂ ਥਾਪਿਆ ਜਾਊਗਾ ਤੇ ਕਿਵੇਂ ਲਾਹਿਆ ਜਾਊਗਾ। ਅੱਜ ਗੜਗੜ ਸਾਹਿਬ ਨੂੰ ਸਾਰੇ ਵਧਾਈਆਂ ਦਿੰਦੇ ਆ, ਸਾਰਾ ਕੁਝ ਹੈ, ਪਰ ਕੱਲ੍ਹ ਨੂੰ ਜਦੋਂ ਇਹਨਾਂ ਨੂੰ ਲਾਹੁਣਾ ਹੈ ਤਾਂ ਕਿਸੇ ਨੂੰ ਪੁੱਛਣਾ ਨਹੀਂ ਹੈ, ਜਿਵੇਂ ਪਹਿਲਾਂ ਹੁੰਦੀ ਆਈ ਆ ਉਵੇਂ ਹੀ ਇਹਨਾਂ ਨਾਲ ਹੋਊਗੀ।
ਹਿਮਾਚਲ 'ਚ ਕੁਝ ਸਿੱਖ ਨੌਜਵਾਨਾਂ ਤੇ ਪਰਚਾ ਵੀ ਹੋਇਆ ਕਿਉਂਕਿ ਉਹ ਕਹਿੰਦੇ ਨੇ ਕੋਈ ਇਤਰਾਜ਼ਯੋਗ ਝੰਡੇ ਲੈ ਕੇ ਜਾ ਰਹੇ ਸੀ ਉੱਥੇ।
ਮੈਂ ਤਾਂ ਜੀ ਸਿੱਖ ਕੌਮ ਨੂੰ, ਯੂਥ ਨੂੰ ਅਪੀਲ ਕਰਦਾ ਬਈ ਇਹਨਾਂ ਨੂੰ ਜੇ ਆਪਣਾ ਉੱਥੇ ਡਿਸਪਿਊਟ ਹੁੰਦਾ ਹੈ, ਟਸਲ ਹੁੰਦੀ ਹੈ, ਤਾਂ ਹਿਮਾਚਲ ਦੇ ਵਿੱਚ ਨਹੀਂ ਜਾਣਾ ਚਾਹੀਦਾ। ਹੋਰ ਪਾਸੇ ਬਹੁਤ ਜਗ੍ਹਾ ਹੈ, ਉੱਤਰਾਖੰਡ ਹੇਮਕੁੰਟ ਸਾਹਿਬ ਚਲੇ ਜਾਓ, ਹੋਰ ਪਾਸੇ ਚਲੇ ਜਾਓ, ਕਿਤੇ ਚਲੇ ਜਾਓ। ਮਤਲਬ ਜਦੋਂ ਆਪਾਂ ਨੂੰ ਪਤਾ ਵੀ ਆਪਣਾ ਉੱਥੇ ਜਾਣ ਨਾਲ ਲੜਾਈ ਹੁੰਦੀ ਹੈ, ਤਾਂ ਯੂਥ ਨੂੰ ਜਾਂ ਸਿੱਖਾਂ ਨੂੰ ਹਿਮਾਚਲ 'ਚ ਨਹੀਂ ਜਾਣਾ ਚਾਹੀਦਾ।
ਚਲੋ ਜੀ,
ਘੁੰਮਣ ਨੂੰ ਹੋਰ ਜਗ੍ਹਾ ਬਹੁਤ ਹੈ, ਸ਼ਿਮਲਾ ਹੈ, ਬਹੁਤ ਕੁਛ ਹੈ ਜਿੱਥੇ ਮਰਜ਼ੀ। ਸ਼ਿਮਲਾ ਕਹਿ ਸੌਰੀ।
ਮਨੀਕਰਨ ਸਾਹਿਬ ਨਹੀਂ, ਮਨੀਕਰਨ ਸਾਹਿਬ ਜਾਂਦੇ ਨੇ ਆਪਣੇ ਜਿਹੜੇ ਸ਼ਰਧਾਲੂ ਨੇ, ਕਿਤੇ ਨਾ ਕਿਤੇ ਉਹ ਹਿਮਾਚਲ 'ਚ ਪੈਂਦਾ ਹੈ।
ਹਾਂਜੀ,
ਤੁਹਾਨੂੰ ਕੀ ਲੱਗਦਾ ਆਪਾਂ ਮਨੀਕਰਨ ਸਾਹਿਬ ਬਿਲਕੁਲ ਜਾਣਾ ਚਾਹੀਦਾ?
ਹਾਂ, ਦੇਖੋ ਜੀ, ਜੇ ਲੜਾਈ ਹੁੰਦੀ ਹੈ ਉਹਨਾਂ ਨੂੰ ਉਹ ਇਹ ਨਹੀਂ ਸੋਚਦੇ ਹਿਮਾਚਲ ਵਾਲੇ ਬਈ ਜੇ ਪੰਜਾਬੀ ਆਉਂਦੇ ਆ ਸਾਨੂੰ ਰੁਜ਼ਗਾਰ ਤਾਂ ਮਿਲਦਾ ਹੈ, ਇਹ ਗੱਲ ਤਾਂ ਨਹੀਂ ਸੋਚਦੇ ਉਹ। ਜੇ 6 ਮਹੀਨੇ ਨਾ ਜਾਣ ਤਾਂ ਉੱਥੇ ਪਤਾ ਲੱਗ ਜਾਵੇ। ਪਿੱਛੇ ਜੇ ਫੋਟੋਜ਼ ਆ ਗਈਆਂ ਸੀ ਪਾਰਕਿੰਗ ਦੀ, ਉਹਨਾਂ ਦੀਆਂ ਖਾਲੀ ਪਈਆਂ ਸੀ ਹਿਮਾਚਲ ਦੀਆਂ ਪਾਰਕਿੰਗ, ਜਦੋਂ ਪਿੱਛੇ ਜੇ ਰੌਲਾ ਵੱਧ ਪੈ ਗਿਆ ਸੀ, ਫਿਰ ਉਹਨਾਂ ਨੇ ਕਿਹਾ ਵੀ ਪੰਜਾਬੀਆਂ ਨੂੰ ਕੁਛ ਨਹੀਂ ਕਿਹਾ ਜਾਊਗਾ, ਸਾਰਾ ਠੀਕ ਹੈ। ਫਿਰ ਇਹ ਫੇਰ ਲੱਗੇ ਕਰਨਾ ਉਵੇਂ।
ਮਿਹਰਬਾਨੀ ਜੀ। ਸਰਬਜੀਤ ਸਿੰਘ ਖਾਲਸਾ ਜੀ ਸੇ ਜੋ ਮੈਂਬਰ ਆਫ ਪਾਰਲੀਮੈਂਟ ਹੈ, ਸਾਡੇ ਨਾਲ ਖੁੱਲ੍ਹ ਕੇ ਗੱਲ ਕੀਤੀ ਹੈ। ਜਦੋਂ ਪ੍ਰੋਗਰਾਮ ਚੱਲੂਗਾ ਤੁਸੀਂ ਵੀ ਦੱਸਿਓ ਕਿ ਕਿੱਥੇ ਤੱਕ ਇਹਨਾਂ ਨੇ ਜੋ ਸਾਡੇ ਨਾਲ ਗੱਲ ਕੀਤੀ ਹੈ, ਤੁਸੀਂ ਇਹਨਾਂ ਨੇ ਗੱਲ ਵਿੱਚ ਸਹਿਮਤ ਜਾਂ ਅਸਹਿਮਤ ਹੋ। ਲੁਧਿਆਣਾ ਤੋਂ ANB news ਲਈ ਮੈਂ ਰਵਿੰਦਰ ਸਰਾਣਾ।